Punjab twenty-four ਤੇ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਕਿਸਾਨ ਨਾਲ ਮਿਲਾ ਰਹੇ ਹਾਂ ਜੋ ਆਪਣੀ ਫਸਲ ਆਪਣੀ ਪੈਲੀ ਦੇ ਵਿੱਚੋਂ ਬਹੁ ਫਸਲਾਂ ਲੈ ਰਹੇ ਨੇ ਤੇ ਉਹਨਾਂ ਨਾਲ ਜਾਣਾਂਗੇ ਉਹ ਕਿੱਦਾਂ ਆਪਣੇ ਇੱਕ ਏਕੜ ਚੋਂ ਕਿੰਨੀਆਂ ਫਸਲਾਂ ਲੈਂਦੇ ਨੇ, ਉਹਦਾ ਕੀ ਫਾਇਦਾ, ਪਾਣੀ ਦੀ ਕਿੰਨੀ ਬਚਤ ਹੁੰਦੀ ਹੈ, ਆਮਦਨ ਕਿੰਨੀ ਹੁੰਦੀ ਹੈ, ਦੂਜੀਆਂ ਫਸਲਾਂ ਜਿਹੜੀਆਂ ਰਵਾਇਤੀਆਂ ਨੇ ਕਣਕ ਤੇ ਝੋਨਾ, ਉਹਦੇ ਨਾਲ ਕੀ ਨੁਕਸਾਨ ਸੀ ਤੇ ਇਹ ਫਸਲ ਦੇ ਨਾਲ ਕੀ ਕਿਸਾਨਾਂ ਨੂੰ ਫਾਇਦਾ ਹੁੰਦਾ। ਤੇ ਅਗਾਂਹਵਧੂ ਕਿਸਾਨ ਨੇ ਸਾਡੇ ਨਾਲ। ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਤੇਜਿੰਦਰਪਾਲ ਸਿੰਘ ਸਿੱਧੂ ਹੈ ਜੀ। ਮੇਰਾ ਬਟਾਲੇ ਦੇ ਲਾਗੇ ਪਿੰਡ ਹੈ ਮੰਨਣ, ਮੈਂ ਉੱਥੋਂ ਦਾ ਰਹਿਣ ਵਾਲਾ, ਅਧਿਆਪਕ ਹਾਂ ਤੇ ਅਧਿਆਪਕ ਦੇ ਨਾਲ ਨਾਲ ਖੇਤੀਬਾੜੀ ਦਾ ਕੰਮ ਵੀ ਕਰਦੇ ਹਾਂ।
ਇਹ ਤੁਹਾਡੇ ਮਨ 'ਚ ਜਿਹੜਾ ਬਹੁ ਫਸਲਾਂ ਦਾ ਇੱਕ ਕੰਸੈਪਟ ਆਇਆ, ਉਹ ਕਿੱਦਾਂ ਤੁਹਾਡੇ ਮਨ 'ਚ ਆਇਆ?
ਵੇਖੋ ਜੀ, ਮੈਂ ਖੇਤੀਬਾੜੀ ਛੱਡੀ ਸੀਗੀ ਲਗਭਗ ਦੋ ਹਜ਼ਾਰ ਦਸ ਦੇ ਵਿੱਚ। ਪਹਿਲਾਂ ਮੈਂ ਆਪ ਹੀ ਕਰਦਾ ਸੀਗਾ, ਛੋਟੇ ਹੁੰਦੇ ਤੋਂ ਆਪ ਹੀ ਕਰਦੇ ਰਹੇ ਹਾਂ, ਤੇ ਬਾਅਦ ਵਿੱਚ ਫਿਰ ਐਵੇਂ ਫਤੂਰ ਵੀ ਨਹੀਂ, ਕੁਛ ਨਹੀਂ ਬਚਦਾ, ਕੁਛ ਨਹੀਂ ਬਚਦਾ ਨਾ, ਜਦੋਂ ਸਾਰੇ ਲੋਕ ਕਹਿੰਦੇ ਇੱਦਾਂ, ਅਸੀਂ ਵੀ ਕਹਿ ਕੂ ਕੇ ਤੇ ਠੇਕੇ ਦੇ ਦਿੱਤੀ ਜ਼ਮੀਨ ਤੇ ਸ਼ਹਿਰ ਮੂਵ ਕਰ ਗਏ। ਤੇ ਫਿਰ ਹੁਣ ਲੋਕਡਾਊਨ ਤੋਂ ਬਾਅਦ ਫਿਰ ਮੇਰਾ ਥੋੜ੍ਹਾ ਜਿਹਾ ਝੁਕਾਅ ਇਸ ਕੰਮ ਵੱਲ ਆਇਆ ਵੀ ਸਾਨੂੰ ਆਪਣੀ ਖੇਤੀ ਖੁਦ ਕਰਨੀ ਚਾਹੀਦੀ ਹੈ, ਘੱਟੋ ਘੱਟ ਅਸੀਂ ਫੂਡ ਆਪਣਾ ਖੁਦ ਪ੍ਰੋਡਿਊਸ ਕਰੀਏ।
ਤੁਸੀਂ ਪੇਸ਼ੇ ਵਜੋਂ ਅਧਿਆਪਕ ਹੋ, ਅਧਿਆਪਕ ਨੂੰ ਕਿੱਤੇ ਨੂੰ ਵੀ ਟਾਈਮ ਦੇਣਾ ਪੈਂਦਾ, ਫਿਰ ਫਸਲ ਨੂੰ ਵੀ ਟਾਈਮ ਦੇਣਾ ਪੈਂਦਾ, ਤੇ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ, ਹਾਂਜੀ, ਹੋ ਜਾਂਦਾ ਜੀ ਮੈਨੇਜ, ਮਨ ਵਿੱਚ ਚਾਅ ਹੋਣਾ ਚਾਹੀਦਾ ਵਾ। ਮੈਂ ਜਦੋਂ ਜੋਬ ਤੋਂ ਵਾਪਸ ਆਉਣਾ, ਕਈ ਵਾਰੀ ਸਵੇਰੇ ਜੋਬ ਜਾਣ ਤੋਂ ਪਹਿਲਾਂ ਇੱਥੋਂ ਹੋ ਕੇ ਜਾਂਦਾ, ਕਿਉਂਕਿ ਰਸਤੇ 'ਚ ਹੀ ਹੈ ਮੇਰਾ ਸਕੂਲ, ਅਤੇ ਕਈ ਵਾਰੀ ਵਾਪਸੀ 'ਤੇ ਇੱਥੇ ਆ ਕੇ ਮੈਂ ਨਿਗਰਾਨੀ ਕਰ ਜਾਂਦਾ।
ਤੇ ਤੁਸੀਂ ਜਿਹੜਾ ਬਹੁ ਫਸਲਾਂ ਦਾ ਕੰਸੈਪਟ ਚੁਣਿਆ, ਇਹ ਕਿਹੜੀ ਕਿਹੜੀ ਫਸਲ ਤੁਸੀਂ ਬੀਜੀ ਏ ਤੇ ਕੀ ਉਹਦਾ ਆਮਦਨ ਦਾ ਕਿੰਨਾ ਵਾ ਉਹਦਾ?
ਵੇਖੋ, ਮੈਂ ਜੀ ਕਮਾਦ ਦੇ ਨਾਲ ਮਟਰ ਬੀਜੇ ਹੋਏ ਆ, ਅਤੇ ਮਟਰ ਦੀਆਂ ਦੋ ਵਰਾਇਟੀਆਂ ਸੀ, early variety and late variety. ਜਿੱਦਾਂ ਭਾਜੀ ਅਵਤਾਰ ਸਿੰਘ ਨੇ ਦੱਸਿਆ ਮੈਨੂੰ, ਗੁੱਡ ਗਰੋ ਫਗਵਾੜਾ ਵਾਲਿਆਂ ਨੇ, ਉਹਨਾਂ ਦੀ ਟੈਕਨੀਕ ਦੇ ਹਿਸਾਬ ਨਾਲ ਹੀ ਮੈਂ ਕਮਾਦ ਬੀਜਿਆ, ਉਹਨਾਂ ਦੀ ਗਾਈਡੈਂਸ ਨਾਲ ਹੀ ਮੈਂ ਮਟਰ ਬੀਜਿਆ। ਅਤੇ ਉਹ ਹੁਣ ਮੈਂ ਬੀਜਦਾ ਪਿਆ ਜੀ, ਜਿੱਥੋਂ ਮਟਰ ਨਿਕਲ ਗਏ ਆ ਉੱਥੇ ਅਸੀਂ ਬੀਜਦੇ ਪਏ ਆ ਜੀ ਆਪਣੇ ਪਿਆਜ਼ ਅਤੇ ਬੀਨਸ ਅਤੇ ਭਿੰਡੀ ਤੋਰੀ
ਤੇ ਜਿੱਦਾਂ ਤੁਸੀਂ ਕਹਿੰਦੇ ਆ ਵੀ ਪਹਿਲਾਂ ਅਸੀਂ ਸੱਠ ਹੀ ਜਿਹੜੀ ਉਹ ਫਸਲ ਮਟਰਾਂ ਦੀ ਲੈ ਲਈ ਹੈ, ਤੇ ਉਹਦੇ ਤੋਂ ਕਿੰਨਾ ਕੁ ਤੁਸੀਂ ਝਾੜ ਲਿਆ ਜਾਂ ਕਿੰਨੇ ਕੁ ਵਟਕ ਜਾਂ ਪ੍ਰਤੀ ਏਕੜ?
ਜੀ। ਐਰ ਹਾਂ, ਐਰਕਾ ਨਾ ਮਟਰਾਂ ਦੇ ਝਾੜ ਓਵਰਆਲ ਸਾਰਿਆਂ ਨੂੰ ਪਤਾ ਵਾ ਵੀ ਬਹੁਤ ਮਾੜੇ ਰਹੇ ਗਲੋਬਲ ਵਾਰਮਿੰਗ ਦਾ ਕਰਕੇ। ਛੇ ਕੁਇੰਟਲ, ਸੱਤ ਕੁਇੰਟਲ, ਤਿੰਨ ਕੁਇੰਟਲ, ਚਾਰ ਕੁਇੰਟਲ ਇੱਦਾਂ ਇੱਦਾਂ ਝਾੜ ਰਹੇ। ਜੇ ਮੈਨੂੰ ਪੈਸਿਆਂ ਦੇ ਹਿਸਾਬ ਨਾਲ ਵੇਖਾਂ ਤਾਂ ਆਲਮੋਸਟ ਇੱਕ ਲੱਖ ਰੁਪਏ ਦੀ ਫਸਲ ਮੈਂ ਇਹਦੇ ਵਿੱਚੋਂ ਵੇਚ ਚੁੱਕਾ ਹੁਣ ਤੱਕ ਮਟਰਾਂ ਦੇ ਵਿੱਚੋਂ, ਅਤੇ ਅਜੇ ਮੇਰੇ ਮਟਰ ਪਿੱਛੇ ਹੈਗੇ ਆ, ਜਾਂ ਇਹ ਤੋਂ ਜ਼ਿਆਦਾ ਹੋ ਜਾਣਗੇ।
ਤੇ ਤੁਸੀਂ ਜਿਹੜਾ ਕਮਾਦ ਬੀਜਿਆ ਉਹ ਬੈੱਡ ਜੰਗਲ ਦੇ ਸਿਧਾਂਤ 'ਤੇ ਬੀਜਿਆ ਹੋਇਆ, ਤੇ ਇਹਦਾ ਕੀ ਫਾਇਦਾ ਜੀ?
ਹਾਂ, ਬਿਲਕੁਲ ਜੰਗਲ ਦਾ ਸਿਧਾਂਤ ਹੈ। ਇਹਦੇ ਦੋ ਤਿੰਨ ਫਾਇਦੇ ਆ ਜੀ ਜਿਹੜੇ ਮੈਨੂੰ ਮਹਿਸੂਸ ਹੁੰਦੇ ਆ। ਇੱਕ ਤਾਂ ਇਹ ਇਹ ਵੱਖਰੀ ਟੈਕਨੀਕ ਆ, ਹਰ ਬੰਦਾ ਸੋਚੂਗਾ ਵੀ ਅਸੀਂ ਇਸ ਟੈਕਨੀਕ ਨਾਲ ਕਰੀਏ, ਕਿਉਂਕਿ ਇਹਦਾ ਇੱਕ ਤਾਂ ਖਰਚਾ ਬੜਾ ਘੱਟ ਆ, ਸੀਡ ਬੜਾ ਘੱਟ ਪੈਂਦਾ ਜੀ ਇਹਦੇ 'ਚ, ਪਹਿਲੀ ਗੱਲ। ਦੂਜੇ ਕਮਾਦ ਦੇ ਵਿੱਚ ਪੈਂਦਾ ਤੇਤੀ ਤੋਂ ਚਾਲੀ ਕੁਇੰਟਲ, ਸਾਡਾ ਇਹਦਾ ਢਾਈ ਤਿੰਨ ਕੁਇੰਟਲ ਹੀ ਸੀਡ ਲਗਭਗ, ਇਹ ਵੀ ਜ਼ਿਆਦਾ ਕਹਿ ਤਾ ਮੈਂ, ਇਹ ਤੋਂ ਵੀ ਘੱਟ ਹੀ ਪਿਆ, ਕਿਉਂਕਿ ਪੱਚੀ ਸੌ ਬਡਸ ਇਹਦੇ ਵਿੱਚ ਬੀਜੇ ਜਾਂਦੇ, single bud vertical bud sowing ਦੇ ਹਿਸਾਬ ਨਾਲ ਪੱਚੀ ਸੌ ਮੱਟੀਆਂ ਬੀਜੀਆਂ ਜਾਂਦੀਆਂ, ਅਤੇ ਉਸ ਹਿਸਾਬ ਨਾਲ ਜੇ ਆ ਟਾਰਗੇਟ ਹੈਗਾ ਜਿਹੜਾ ਉਹ ਮੈਂ ਪੰਜ ਸੌ ਦਾ ਟਾਰਗੇਟ ਲੈ ਕੇ ਚੱਲਦਾ ਵੀ ਪੰਜ ਸੌ ਕੁਇੰਟਲ ਪਰ ਏਕੜ ਦੇ ਹਿਸਾਬ ਨਾਲ ਇਹ 'ਚੋਂ ਕੱਢਾਂ।
ਤੇ ਹੁਣ ਤੁਸੀਂ ਜਿਹੜਾ ਕਮਾਦ ਬੈੱਡ ਸਿਸਟਮ ਦੇ ਨਾਲ ਜੰਗਲ ਦੇ ਸਿਧਾਂਤ ਅਨੁਸਾਰ ਬੀਜਿਆ, ਉਹਦੇ ਨਾਲ ਮਟਰਾਂ ਦੀ ਸਾਠੀ ਲੈ ਲਈ, ਹੁਣ ਅਗਾਂਹ ਫਿਰ ਫਸਲ ਤੁਹਾਡੀ ਦੇਖ ਰਹੇ ਹਾਂ ਕਿ ਮਟਰਾਂ ਦੀ ਫਸਲ ਤਿਆਰ ਹੈ। ਇਹ ਕਿਹੜੀ ਫਸਲ ਹੈ?
ਹਾਂਜੀ, ਇਹ ਮਟਰਾਂ ਦੀ ਲੇਟ ਵੈਰਾਈਟੀ ਹੈ ਜਿਹਨੂੰ ਪੈਨਸਲ ਮਟਰ ਕਹਿ ਦਿੰਦੇ ਆ। ਬੀਜੇ ਇਕੱਠੇ ਹੀ ਸੀਗੇ, ਸੱਠੇ ਵੀ ਤੇ ਇਹ ਵੀ ਦੋਵੇਂ ਇਕੱਠੇ ਬੀਜੇ ਸੀਗੇ ਤੇ ਕਮਾਦ ਵੀ ਇਕੱਠਾ ਬੀਜਿਆ ਸੀ ਅਕਤੂਬਰ ਚੌਵੀ ਨੂੰ, ਤੇ ਉਹ ਆਪਣੇ ਸਮੇਂ ਦੇ ਨਾਲ ਆਪਾਂ ਕੱਢ ਦਿੱਤੇ ਆ, ਮਟਰ ਸੇਲ ਆਊਟ ਹੋ ਗਿਆ। ਤੇ ਇਹ ਹੁਣ ਜਿਹੜੇ ਸਾਡੇ ਕੋਲ ਰਹਿ ਗਏ ਆ, ਇਹ ਹੁਣ ਲੇਟ ਵੈਰਾਈਟੀ ਆ, ਇਹ ਅਗਲੇ ਮਹੀਨੇ ਆ ਜਾਊਗੀ ਮਾਰਚ ਵਿੱਚ ਤੇ ਚੰਗੀ ਵੈਰਾਈਟੀ ਆਊਗੀ ਇਹ ਵੀ ਮੈਨੂੰ ਲੱਗਦਾ।
ਤੁਸੀਂ ਏਕੜ 'ਚੋਂ ਬਹੁ ਫਸਲਾਂ ਲੈ ਰਹੇ ਹੋ, ਪਾਣੀ ਦੀ ਬਚਤ ਵੱਲ ਵੀ ਤੁਹਾਡਾ ਧਿਆਨ ਹੈ, ਕਿੰਨੀ ਕੁ ਬਚਤ ਹੋ ਜਾਂਦੀ ਪਾਣੀ ਦੀ?
ਡੈਫੀਨੇਟ ਡੈਫੀਨੇਟ। ਵੇਖੋ ਭਾਜੀ, ਮੈਂ ਤੇ ਇਹ ਸੋਚਦਾ ਵਾਂ ਵੀ ਜੋ ਮੈਨੂੰ ਲੱਗਦਾ ਵਾ ਵੀ ਪੱਚੀ ਤੀਹ ਪਰਸੈਂਟ ਹੀ ਪਾਣੀ ਲਾਉਣਾ ਪੈਂਦਾ ਵਾ, ਸੱਠ ਤੋਂ ਸੱਤਰ ਪਰਸੈਂਟ ਪਾਣੀ ਦੀ ਜਿਹੜੀ ਆਪਾਂ ਬਚਤ ਕਰ ਜਾਂਦੇ ਹਾਂ ਇਹਦੇ ਵਿੱਚ। ਇਸੇ ਤਰ੍ਹਾਂ ਫਰਟੀਲਾਈਜ਼ਰ ਆ, ਫਰਟੀਲਾਈਜ਼ਰ ਦੀ ਵੀ ਸੇਵਿੰਗ ਕਰ ਜਾਂਦੇ ਹਾਂ ਤੇ ਉਸ ਹਿਸਾਬ ਨਾਲ ਖਰਚਾ ਕੰਟਰੋਲ ਹੋ ਜਾਂਦਾ ਇਹਦੇ ਨਾਲ।
ਸਾਡੇ ਅਧਿਆਪਕ ਤੇਜਿੰਦਰਪਾਲ ਸਿੰਘ ਜੀ ਸਿੱਧੂ ਸਾਹਿਬ ਹੋਰਾਂ ਨੇ ਦੱਸਿਆ ਵੀ ਕਿੱਦਾਂ ਇੱਕ ਫ- ਏਕੜ ਦੇ ਵਿੱਚੋਂ ਬਹੁ ਫਸਲਾਂ ਲੈ ਕੇ ਜਿੱਥੇ ਆਪਾਂ ਪਾਣੀ ਦੀ ਬਚਤ ਕਰਦੇ ਹਾਂ, ਜਿੱਥੇ ਆਪਾਂ ਖਰਚਿਆਂ ਖੇਤੀ ਖਰਚਿਆਂ ਦੀ ਬਚਤ ਕਰਦੇ ਹਾਂ, ਉੱਥੇ ਆਪਾਂ ਜਿਹੜੀ ਫਸਲ ਜਿਹੜੀ ਹੈ ਔਰਗੈਨਿਕ ਤਰੀਕੇ ਵੱਲ ਨੂੰ ਵਧਣ ਦੇ ਆ ਤੇ ਉਹਦੇ ਨਾਲ ਬੀਜ ਪੈਦਾ ਕਰਕੇ, ਫਸਲ ਪੈਦਾ ਕਰਕੇ ਜਿਹੜੀ ਜ਼ਹਿਰ ਮੁਕਤ ਖੇਤੀ ਆ ਉਹਦੇ ਵੱਲ ਇਹਨਾਂ ਨੇ ਕੰਸੈਪਟ ਲਿਆ ਵਾ, ਤਹੱਈਆ ਕੀਤਾ। ਇਹਨਾਂ ਨੇ ਆਪਣੀ ਕੰਪਨੀ ਵੀ ਬਣਾਈ ਹੈ। ਜਾਣਦੇ ਹਾਂ ਕਿਹੜੀ ਕੰਪਨੀ ਹੈ ਤੇ ਉਹਦਾ ਕੀ ਮਕਸਦ ਆ ਆਉਣ ਵਾਲੇ ਸਮੇਂ 'ਚ।
ਮਲਟੀ ਗਰੋ ਐਗਰੀਟੈਕ ਦੇ ਨਾਂ 'ਤੇ ਮੇਰੀ ਕੰਪਨੀ ਰਜਿਸਟਰਡ ਹੈ, ਜਿਹਦੇ ਵਿੱਚ ਜਿਹੜੇ ਹਿਸਾਬ ਨਾਲ ਮੈਂ ਉੱਥੇ ਬੋਰਡ ਵੀ ਲੱਗਾ ਫਾਰਮ 'ਤੇ। ਤੇ ਮੇਰਾ ਜੋ ਆਉਣ ਵਾਲੇ ਸਮੇਂ ਦਾ ਮੈਂ ਵਿਜ਼ਨ ਰੱਖਦਾ ਵਾਂ ਕਿ ਅਸੀਂ ਮਾਰਕੀਟਿੰਗ ਵੀ ਖੁਦ ਕਰਾਂਗੇ ਤੇ ਐਕਸਪੋਰਟ ਵੱਲ ਵੀ ਜਾਣ ਦਾ ਮਨ ਆ, ਪਰ ਉਹ ਤੋਂ ਪਹਿਲਾਂ ਜਿਹੜੀ ਫਸਲ ਆ ਉਹਨੂੰ ਹੰਡਰਡ ਪਰਸੈਂਟ ਔਰਗੈਨਿਕ ਕਰਾਂਗੇ।
ਹੋਰਨਾਂ ਕਿਸਾਨਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ?
ਵੇਖੋ, ਮੈਂ ਤਾਂ ਇਹ ਕਹਿੰਦਾ ਜੀ, ਜਿਹੜੀ ਜਿਹੜੀ ਅਮਰੀਕਨ ਸਟਾਈਲ ਆਫ ਖੇਤੀਬਾੜੀ ਆ ਨਾ, ਵੀ ਕਣਕ ਬੀਜ ਲਈ, ਝੋਨਾ ਬੀਜ ਲਿਆ, ਕਮਾਦ ਬੀਜ ਲਿਆ ਤੇ ਸਾਰਾ ਸਾਲ ਜ਼ਿਮੀਂਦਾਰ ਵਿਹਲਾ ਰਹਿੰਦਾ, ਉਸ ਕੰਮ ਨਾਲੋਂ ਸਾਨੂੰ ਆਪਣੀ ਕਿਰਤ ਨੂੰ ਨਹੀਂ ਛੱਡਣਾ ਚਾਹੀਦਾ। ਇਹ ਇੱਕ ਇਹੋ ਜਿਹਾ ਕਨਸੈਪਟ ਆ ਜਿਹਦੇ ਨਾਲ ਆਪਾਂ ਕਿਰਤ ਦੇ ਨਾਲ ਜੁੜ ਜਾਂਦੇ ਹਾਂ, ਬੇਸਿਕ ਦੇ ਨਾਲ ਜੁੜਦੇ ਹਾਂ ਤੇ ਅਸੀਂ ਆਪਣੇ ਫਾਰਮਸ ਦੇ ਨਾਲ, ਆਪਣੇ ਪਿੰਡ ਨਾਲ, ਆਪਣੀ ਜ਼ਮੀਨ ਨਾਲ ਜੁੜਦੇ ਹਾਂ। ਮੇਰਾ ਖਿਆਲ ਹੈ ਵੀ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ।
ਤੇਜਿੰਦਰਪਾਲ ਸਿੰਘ ਜੀ ਸਿੱਧੂ ਹੋਰਾਂ ਨੇ ਬੜਾ ਵਧੀਆ ਤਰੀਕਾ ਦੱਸਿਆ ਕਿ ਇਹਦੇ ਖੇਤੀ ਜਿਹੜੀ ਆ ਉਹ ਜਿਹੜੀ ਜ਼ਮੀਨ ਦੇ ਨਾਲ ਜੁੜ ਕੇ ਕੀਤੀ ਜਾਂਦੀ, ਉਹਦਾ ਜਿੱਥੇ ਮਨ ਨੂੰ ਵੱਖਰਾ ਸਕੂਨ ਹੁੰਦਾ, ਉਹਦੇ ਨਾਲ ਬੰਦਾ ਵੀ ਤੰਦਰੁਸਤ ਰਹਿੰਦਾ ਹੈ। ਸੋ ਤੁਸੀਂ ਦੇਖਦੇ ਰਹੋ PUNJAB ਚੌਵੀ। ਧੰਨਵਾਦ।